ਮੇਰਾ ਬੇਟਾ ਤੇ ਅਸੀਂ ਬੈਠੇ ਉਦੋਂ ਨਾ ਮੈਂ ਕਿਹਾ, ਯਾਰ ਪਾਰਟੀ ਛੱਡ ਦਈਏ? ਕਹਿੰਦਾ ਕਿਵੇਂ? ਮੈਂ ਕਿਹਾ, ਵੇਖ ਲਾ, ਬੜੀਆਂ ਆਫਰਾਂ ਆਉਂਦੀਆਂ ਨੇ। ਮੈਨੂੰ ਕਹਿੰਦਾ, ਉੱਠ ਕੇ ਚਲਾ ਗਿਆ। ਮੈਂ ਵੀ ਇਹਦਾ ਮੂਡ ਬਣ ਗਿਆ ਲੱਗਦਾ, ਜਿਹੜਾ ਕੁਝ ਮੈਨੂੰ ਕਹਿ ਕੇ ਨਹੀਂ ਗਿਆ। ਸ਼ਾਮੀ ਮੈਨੂੰ ਕਹਿੰਦਾ, ਡੈਡੀ, ਜਦੋਂ ਜਾਈਦਾ, ਉਹ ਮੇਰੇ ਫਾਦਰ ਨੂੰ ਪਾਪਾ ਕਹਿੰਦਾ ਹੁੰਦਾ ਸੀ, ਅਸੀਂ ਪਾਪਾ ਜੀ ਕਹਿੰਦੇ, ਇਹ ਪਾਪਾ ਕਹਿੰਦਾ। ਕਹਿੰਦਾ ਜਦੋਂ ਜਾਈਦਾ ਲੋਕਾਂ 'ਚ ਤੇ ਲੋਕੀ ਕਹਿੰਦੇ ਆ, ਸੰਤੋਖ ਸਿੰਘ ਰੰਧਾਵੇ ਦਾ ਪੋਤਰਾ ਆਇਆ। ਕਹਿੰਦਾ ਕੀ ਗੱਲ, ਅਸੀਂ ਪਾਪਾ ਦਾ ਨਾਂ ਖਰਾਬ ਕਰਨ ਲੱਗੇ ਹੁਣ? ਕਹਿੰਦਾ ਮੈਨੂੰ ਤੇ ਸਮਝ ਨਹੀਂ ਤੁਹਾਡੇ ਆਈ। ਘਰ ਚਲੇ ਜਾਈਏ, ਕਹਿੰਦਾ ਕਾਂਗਰਸ ਨਹੀਂ ਛੱਡਣੀ, ਇਹ ਨਹੀਂ ਕਹਿਣਾ ਕਿ ਪਾਪਾ ਦੀ ਪੱਗ ਨੂੰ ਦਾਗ ਲਾ ਕੇ ਮੁੰਡਾ ਚਲਾ ਗਿਆ।
ਖੁਸ਼ੀ ਹੋਈ ਇਹ ਜਵਾਬ ਸੁਣ ਕੇ?
ਯਾਰ, ਮੈਂ ਤੇ ਇਹੋ ਹੀ ਕਹੀ ਜਾਂਦਾ, ਮੈਨੂੰ ਇੰਨੀ ਖੁਸ਼ੀ ਹੋਈ ਕਿ ਮੇਰੇ ਦਾਦੇ ਦਾ ਖੂਨ ਚੱਲਿਆ, ਪੋਤੇ ਤੱਕ ਆ ਗਿਆ, ਚੌਥੀ ਪੀੜ੍ਹੀ ਚ ਆ ਗਿਆ। ਤੇ ਸਾਡੇ 'ਚ ਵਫਾਦਾਰੀ ਆ। ਮੈਂ ਬੜੇ ਮਜ਼ੇ ਵਾਲੀ ਗੱਲ ਸੁਣਾਉਣਾ। ਮੇਰਾ ਬੇਟਾ ਤੇ ਅਸੀਂ ਬੈਠੇ ਉਦੋਂ ਨਾ ਮੈਂ ਕਿਹਾ, ਯਾਰ ਪਾਰਟੀ ਛੱਡ ਦਈਏ? ਕਹਿੰਦਾ ਕਿਵੇਂ? ਮੈਂ ਕਿਹਾ, ਵੇਖ ਲਾ, ਬੜੀਆਂ ਆਫਰਾਂ ਆਉਂਦੀਆਂ ਨੇ।
ਬੇਟੇ ਨੇ ਡਿਸਕਸ ਕਰਿਆ ਤੁਸੀਂ?
ਨਹੀਂ, ਮੈਂ ਵੈਸੇ ਮੈਂ ਗੱਲ ਸੁਣਾਉਣ ਲੱਗਾ, ਮੈਂ ਖਾਨਦਾਨੀ ਦੱਸਣ ਲੱਗਾ ਕਿ ਲਹੂ ਕੀ ਕਹਿੰਦਾ। ਮੇਰੇ ਤੋਂ ਬਿਨਾਂ ਵੀ ਪੁੱਛ ਲਿਓ ਉਹਨੂੰ। ਮੈਨੂੰ ਕਹਿੰਦਾ, ਉੱਠ ਕੇ ਚਲਾ ਗਿਆ। ਮੈਂ ਵੀ ਇਹਦਾ ਮੂਡ ਬਣ ਗਿਆ ਲੱਗਦਾ, ਜਿਹੜਾ ਕੁਝ ਮੈਨੂੰ ਕਹਿ ਕੇ ਨਹੀਂ ਗਿਆ। ਸ਼ਾਮੀ ਮੈਨੂੰ ਕਹਿੰਦਾ, ਡੈਡੀ, ਜਦੋਂ ਜਾਈਦਾ, ਉਹ ਮੇਰੇ ਫਾਦਰ ਨੂੰ ਪਾਪਾ ਕਹਿੰਦਾ ਹੁੰਦਾ ਸੀ, ਅਸੀਂ ਪਾਪਾ ਜੀ ਕਹਿੰਦੇ, ਇਹ ਪਾਪਾ ਕਹਿੰਦਾ। ਕਹਿੰਦਾ ਜਦੋਂ ਜਾਈਦਾ ਲੋਕਾਂ 'ਚ ਤੇ ਲੋਕੀ ਕਹਿੰਦੇ ਆ, ਸੰਤੋਖ ਸਿੰਘ ਰੰਧਾਵੇ ਦਾ ਪੋਤਰਾ ਆਇਆ। ਕਹਿੰਦਾ ਕੀ ਗੱਲ, ਅਸੀਂ ਪਾਪਾ ਦਾ ਨਾਂ ਖਰਾਬ ਕਰਨ ਲੱਗੇ ਹੁਣ? ਕਹਿੰਦਾ ਮੈਨੂੰ ਤੇ ਸਮਝ ਨਹੀਂ ਤੁਹਾਡੇ ਆਈ। ਮੈਂ ਕਿਹਾ, ਬੇਟਾ, ਮੈਂ ਇਹੋ ਹੀ ਵੇਖਣਾ ਸੀ ਕਿ ਕਿਤੇ ਕਮਜ਼ੋਰੀ ਤੇ ਨਹੀਂ ਆਪਣੇ ਖੂਨ ਚ ਆ ਗਈ। ਕਹਿੰਦਾ ਜ਼ਿੰਦਗੀ 'ਚ ਘਰ ਚਲੇ ਜਾਈਏ, ਕਹਿੰਦਾ ਕਾਂਗਰਸ ਨਹੀਂ ਛੱਡਣੀ, ਇਹ ਨਹੀਂ ਕਹਿਣਾ ਕਿ ਪਾਪਾ ਦੀ ਪੱਗ ਨੂੰ ਦਾਗ ਲਾ ਕੇ ਮੁੰਡਾ ਚਲਾ ਗਿਆ।
ਖੁਸ਼ੀ ਹੋਈ ਇਹ ਜਵਾਬ ਸੁਣ ਕੇ?
ਯਾਰ, ਮੈਂ ਤੇ ਇਹੋ ਹੀ ਕਹੀ ਜਾਂਦਾ, ਮੈਨੂੰ ਇੰਨੀ ਖੁਸ਼ੀ ਹੋਈ ਕਿ ਮੇਰੇ ਦਾਦੇ ਦਾ ਖੂਨ ਚੱਲਿਆ, ਪੋਤੇ ਤੱਕ ਆ ਗਿਆ, ਚੌਥੀ ਪੀੜ੍ਹੀ ਚ ਆ ਗਿਆ। ਤੇ ਸਾਡੇ 'ਚ ਵਫਾਦਾਰੀ ਆ। ਤੇ ਇਹ ਬਾਪ ਨੂੰ, ਜੇ ਮੇਰੇ ਬਾਪ ਨੂੰ ਅੱਜ ਖੁਸ਼ੀ ਹੋਊਗੀ ਉੱਪਰ ਬੈਠੇ ਨੂੰ ਹੀ, ਤੇ ਮੇਰੇ ਦਾਦੇ ਨੂੰ ਹੋਏਗੀ ਕਿ ਮੇਰਾ ਪੁੱਤ ਜਿਹੜਾ ਸੀ, ਮੇਰੇ ਫਾਦਰ, ਕਿ ਉਹਨਾਂ ਨੇ ਕਾਂਗਰਸ ਲਈ ਜੀ ਜਾਨ ਲਾ ਦਿੱਤੀ ਤੇ ਗਾਂਹ ਮੇਰਾ ਪੋਤਰਾ ਲਾਉਂਦਾ ਤੇ ਗਾਂਹ ਮੇਰਾ ਪੜਪੋਤਾ ਵੀ ਉਸੇ ਲਾਈਨ ਤੇ ਤੁਰ ਪਿਆ ਕਿ ਕਾਂਗਰਸ ਪਾਰਟੀ ਨੇ। ਯਾਰ, ਇਹ ਖਾਨਦਾਨ ਦੀਆਂ ਗੱਲਾਂ ਹੁੰਦੀਆਂ ਕਿ ਅੱਜ ਜਿੱਥੇ ਬੈਠਾ ਮੈਂ, ਜਿੱਥੇ ਬਿੱਟੂ ਗਿਆ, ਜਿੱਥੇ ਤਜਿੰਦਰ ਬਿੱਟੂ ਵਰਗਾ ਚਲਾ ਗਿਆ, ਜਿਹਨੂੰ ਕੋਈ ਪਸੰਦ ਨਹੀਂ ਕਰਦਾ, ਉਹਨੂੰ ਚੁੱਕ ਕੇ ਸੈਕਟਰੀ ਲਾ ਦਿੱਤਾ। ਯਾਰ, ਪਾਰਟੀ ਨੇ ਪਤਾ ਨਹੀਂ ਸੋਚਦੀ ਕੀ ਆ, ਮੈਨੂੰ ਤੇ ਇਹੀ ਸਮਝ ਨਹੀਂ ਆਉਂਦੀ।
ਅੱਛਾ ਰੰਧਾਵਾ ਸਾਹਿਬ, ਇਹ ਚੀਜ਼ ਦੱਸੋ, ਟਿਕਟਾਂ ਡਿਕਲੇਅਰ ਕਰਨ ਚ ਦੇਰੀ ਕਿਉਂ ਹੋ ਰਹੀ ਹੈ? ਅਨੰਦਪੁਰ ਹੋ ਗਿਆ, ਰਵਨੀਤ ਬਿੱਟੂ ਕਹਿੰਦੇ ਜੇ ਨਹੀਂ ਉਮੀਦਵਾਰ ਲੱਭਦਾ ਮੇਰੇ ਖਿਲਾਫ, ਮੈਂ ਦੇ ਦਿੰਦਾ, ਲੁਧਿਆਣੇ ਦਾ ਜ਼ਿਕਰ ਕਿਉਂ ਨਹੀਂ ਕਰਦੇ, ਅਸੀਂ ਦੇ ਦਿੰਦੇ ਉਮੀਦਵਾਰ।
ਉਹਨੂੰ ਮੈਂ ਕਹਿ ਦੇਣਾ ਚਾਹੁੰਦਾ ਕਿ ਤੂੰ ਹਾਰੇਂਗਾ।
ਇਹੋ ਤੂੰ ਪਹਿਲਾਂ ਗੱਲਾਂ ਕਰਦਾ ਹੁੰਦਾ ਸੀ, ਬਿੱਟੂ ਰੱਬ ਤੋਂ ਡਰ। ਕਹਿੰਦੇ ਨਾ ਨਾ ਰੱਬ ਨਾ ਡਾਂਗੀ ਮਾਰਦਾ ਮੱਤ ਅਵਲੀ ਦੇ ਨੂੰ ਮੱਤ ਅਵਲੀ ਮਿਲ ਗਈ ਆ।